ਸੰਭੋਗ ਗੋਲੀ ਜੋ ਕਿ ਟੈਂਪਰੇਰੀ ਟਾਈਮਿੰਗ ਲਈ ਕੰਮ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦਾ ਇਸ ਦਾ ਨੁਕਸਾਨ ਨਹੀਂ ਹੈਗਾ। ਬਹੁਤ ਸੋਹਣੇ ਰਿਜ਼ਲਟ ਮਿਲ ਰਿਹਾ, ਤਕਰੀਬਨ 70 ਤੋਂ 80% ਇਸ ਗੋਲੀ ਦਾ ਰਿਜ਼ਲਟ ਹੈਗਾ। ਸੋ ਕਿਸੇ ਵੀਰ ਨੇ ਮੰਗਵਾਏ ਸੀ 10 ਪੀਸ ਔਰ ਹੁਣ ਉਹਨਾਂ ਨੇ 50 ਪੀਸ ਦਾ ਆਰਡਰ ਦਿੱਤਾ। ਸੋ ਇਹ ਹੋਲਸੇਲ ਰੇਟਾਂ ਤੇ ਵੀ ਹੁਣ ਅਵੇਲੇਬਲ ਮੈਂ ਕਰ ਦਿੱਤੀ ਹੈ, ਤਿਆਰ ਕੀਤੀ ਸੀ ਮੈਂ, ਔਰ 50 ਪੀਸ ਹੈਗਾ ਟੋਟਲ ਔਰ 3400 ਰੁਪਏ ਦੀ ਮੈਂ ਭੇਜ ਰਿਹਾ। ਸੋ ਕਿਸੇ ਵੀਰ ਨੇ ਅਗਰ ਹੋਲਸੇਲ ਤੇ ਲੈਣੀ ਹੈ, ਪ੍ਰੈਕਟਿਸ ਕਰਦੇ ਆਯੁਰਵੇਦਾ ਜਾਂ ਫਿਰ ਕਿਸੇ ਦਾ ਅਗਰ ਲਿੰਕ ਹੈਗਾ, ਕੋਈ ਇੱਦਾਂ ਦਾ ਕੰਮ ਕਰਦੇ ਆ, ਪੰਸਾਰੀ ਭਰਾ ਹੈਗੇ ਆ, ਤਾਂ ਉਹਨਾਂ ਲਈ ਇਹ ਆਫਰ ਅਵੇਲੇਬਲ ਹੈਗੀ ਹੈ। ਸੋ ਹੋਲਸੇਲ ਰੇਟਾਂ ਤੇ ਤੁਸੀਂ ਇਸ ਨੂੰ ਲੈ ਸਕਦੇ ਹੋ, 50 ਪੀਸ, 100 ਪੀਸ, 150, 200 ਪੀਸ, ਔਰ ਜੇ ਵੱਧ ਚਾਹੀਦਾ ਤਾਂ ਫਿਰ ਸਪੈਸ਼ਲ ਤਿਆਰ ਕਰਨੀ ਪਊਗੀ। ਸੋ ਇਸ ਦਾ ਜਿਹੜਾ ਬੈਨੀਫਿਟ ਇਹ ਹੈਗਾ ਕਿ ਟੈਂਪਰੇਰੀ ਟਾਈਮਿੰਗ ਲਈ, ਯਾਨੀ ਕਿ ਸੰਭੋਗ ਤੋਂ 2 ਘੰਟੇ ਪਹਿਲਾਂ ਲੈਣੀ ਹੁੰਦੀ ਹੈ ਔਰ ਟਾਈਮਿੰਗ ਇਸ ਦੀ 5 ਮਿੰਟਾਂ ਤੋਂ ਲੈ ਕੇ 15-20 ਮਿੰਟਾਂ ਤੱਕ ਵੱਧ ਜਾਂਦੀ ਹੈ। ਇਹ ਡਿਪੈਂਡ ਕਰਦਾ ਕਿ ਪਹਿਲਾਂ ਜਿਹੜਾ ਜਿਸ ਨੇ ਟਾਈਮ ਲੈਣੀ ਹੈ ਦਵਾਈ, ਉਸ ਦੀ ਪਹਿਲਾਂ ਟਾਈਮਿੰਗ ਕਿੰਨੀ ਹੈ। ਬਹੁਤ ਥੋੜ੍ਹੀ ਟਾਈਮਿੰਗ ਹੈ ਤਾਂ 5-7 ਮਿੰਟ ਤੱਕ ਇਨਕਰੀਜ਼ ਹੋ ਸਕਦੀ ਹੈ। ਔਰ ਅਗਰ ਜਿਹੜਾ ਵੀਰ ਅਫੀਮ ਦੀ ਸੇਵਨ ਪਹਿਲੇ ਹੀ ਬਹੁਤ ਕਰਦਾ ਸੀ ਜਾਂ ਇੱਦਾਂ ਦੀ ਚੀਜ਼ਾਂ ਪਹਿਲੇ ਹੀ ਵਰਤ ਚੁੱਕਿਆ, ਤਾਂ ਫਿਰ ਉਹਨਾਂ ਨੇ ਦੋ ਗੋਲੀਆਂ ਲੈਣੀਆਂ, ਦੋ ਗੋਲੀਆਂ, ਠੀਕ ਹੈ। ਔਰ ਆਮ ਬੰਦਾ 25, 30, 40 ਸਾਲ ਉਮਰ ਹੈਗੀ ਹੈ, 35 ਸਾਲ, ਤਾਂ ਇੱਕ ਗੋਲੀ ਕਾਫੀ ਹੈ। ਜੇ ਵਡੇਰੀ ਉਮਰ ਹੈ ਤਾਂ ਦੋ ਗੋਲੀਆਂ ਵੀ ਲੈਣੀਆਂ ਪੈ ਸਕਦੀ ਹੈ। ਸੋ ਅਗਰ ਕਿਸੇ ਨੂੰ ਚਾਹੀਦੀ ਹੋਵੇ ਤਾਂ ਮੈਨੂੰ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।